ਮਲੂਕੇ ਦੀ ਨੂੰਹ ਹੈ ਪਰਮਪਾਲ ਕੌਰ, ਉਹ ਇਹ ਆਪਣੇ ਐਮਪੀ ਦੀ ਸੀਟ ਇੱਥੋਂ ਬਠਿੰਡਾ ਦਿਹਾਤੀ ਤੋਂ ਲੜ ਰਹੇ ਹੈ।
ਅਸੀਂ ਉਹ ਘੜੰਮ ਚੌਧਰੀਆਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾਓ।
ਇਹਨਾਂ ਦਾ ਡਟਵਾਂ ਵਿਰੋਧ ਕੀਤਾ ਗਿਆ ਹੈ, ਪੂਰੀ ਇੱਥੇ ਨਾਅਰੇਬਾਜ਼ੀ ਕਰੀ ਹੈ। ਜਿਹੜੇ ਇਹ ਪਿੰਡਾਂ ਦੇ ਨਾ ਘੜੰਮ ਚੌਧਰੀ, ਇਹ ਇਹਨਾਂ ਨੂੰ ਸਾਦੇ ਨਾ, ਤੇ ਇਹਨਾਂ ਦਾ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹ ਬਾਜ ਨਾ ਆਏ ਪਿੰਡਾਂ ਦੇ ਵਿੱਚ ਸੱਦਣੋਂ, ਤਾਂ ਇਹਨਾਂ ਦਾ ਵੀ ਅਸੀਂ ਡਟਵਾਂ ਵਿਰੋਧ ਕਰਾਂਗੇ। ਨਹੀਂ, ਅੱਜ ਉਹ ਕੈਂਸਲ ਕਰ ਗਏ ਜੀ, ਜਥੇਬੰਦੀਆਂ ਦਾ ਰੋਹ ਨੂੰ ਵੇਖਦੇ ਹੋਏ ਅੱਜ ਉਹ ਦੌਰਾ ਕੈਂਸਲ ਕਰ ਗਈ, ਅੱਜ ਇੱਥੇ ਆਈ ਨਹੀਂ। ਤੇ ਹੁਣ ਅਸੀਂ
ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਵੀ ਉਹ ਆਉਂਦੀ ਹੈ, ਅਸੀਂ ਉਹਦਾ ਵਿਰੋਧ ਕਰਾਂਗੇ, ਕਿਉਂਕਿ BJP ਹੈ ਜਿਹੜੀ ਉਹ ਕੁੱਲ ਕਿਸਾਨਾਂ ਦੀ ਜਿਹੜੀ ਹੈ ਕਿ ਦੁਸ਼ਮਣ ਜਮਾਤ ਹੈ।
ਜੀ ਇਕਬਾਲ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬਲਾਕ ਜਨਰਲ ਸਕੱਤਰ। ਅੱਜ ਅਸੀਂ ਪਿੰਡ ਘੁੱਦੇ ਦੇ ਵਿੱਚ ਮਾਰਚ ਜੋ ਕਰਿਆ, ਇੱਥੇ ਜਿਹੜੀ ਇਹ ਮਲੂਕੇ ਦੀ ਨੂੰਹ ਹੈ ਪਰਮਪਾਲ ਕੌਰ, ਉਹ ਇਹ ਆਪਣੇ ਐਮਪੀ ਦੀ ਸੀਟ ਇੱਥੋਂ ਬਠਿੰਡਾ ਦਿਹਾਤੀ ਤੋਂ ਲੜ ਰਹੇ ਹੈ। ਇਹ ਪਹਿਲਾਂ ਅਕਾਲੀ ਦਲ ਦੇ ਵਿੱਚ ਉੱਧਰ ਗਏ ਸੀਗੇ, ਉਹਨਾਂ ਨੇ ਆਉਣਾ ਸੀ, ਉਸ ਦਾ ਕਰਕੇ ਅਸੀਂ ਅੱਜ ਦੋਨੇ ਜਥੇਬੰਦੀਆਂ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਵੱਲੋਂ ਇਹਨਾਂ ਦਾ ਡਟਵਾਂ ਵਿਰੋਧ ਕੀਤਾ ਗਿਆ ਹੈ। ਪੂਰੀ ਇੱਥੇ ਨਾਅਰੇਬਾਜ਼ੀ ਕਰੀ ਹੈ ਤੇ ਪਿੰਡ ਦੇ ਵਿੱਚ ਮਾਰਚ ਕੀਤਾ ਗਿਆ ਹੈਗਾ। ਜਦੋਂ ਵੀ ਇਹ ਕਿਤੇ ਵੀ ਆਉਣਗੇ ਤੇ ਅਸੀਂ ਇਹਨਾਂ ਦਾ ਡਟਵਾਂ ਵਿਰੋਧ ਕਰਾਂਗੇ। ਜਿਹੜੇ ਕਿ ਆ ਲਟਕਦੀਆਂ ਮੰਗਾਂ ਹੈ, ਜਾਂ ਕੋਈ ਲਖੀਮਪੁਰ ਖੀਰੀ ਵਾਲੇ ਆ ਜਾਂ ਦਿੱਲੀ ਵਾਲੇ, ਜਿਹੜੇ ਇਹਨਾਂ ਨੇ ਸੜਕਾਂ ਤੇ ਕਿੱਲ ਲਾਏ, ਉਦੋਂ ਇਹਨਾਂ ਨੇ ਬੈਰੀਕੇਡ ਲਾ ਲਾ ਕੇ ਕਿਸਾਨਾਂ ਨੂੰ ਦਿੱਲੀ ਜਾਂਦਿਆਂ ਨੂੰ ਰੋਕਿਆ, ਕਿਸਾਨਾਂ ਨੂੰ ਸ਼ਹੀਦ ਕਰਿਆ। ਸਾਢੇ ਚਾਰ ਸੌ ਕਿਸਾਨ ਹੁਣ ਵੀ ਇਹਨਾਂ ਨੇ ਫੱਟੜ ਕਰਿਆ, ਸਾਢੇ ਸੱਤ ਸੌ ਪਹਿਲਾਂ ਸ਼ਹੀਦ ਕਰਤਾ ਸੀ। ਉਹ ਅਸੀਂ ਇਹਨਾਂ ਨੂੰ ਸਵਾਲ ਪੁੱਛਣੇ ਆ। ਪਰ ਇੱਕ ਜਿਹੜੇ ਅਸੀਂ ਆਨੇ ਵੀ ਜਿਹੜੇ ਇਹ ਪਿੰਡਾਂ ਦੇ ਨਾ ਘੜੰਮ ਚੌਧਰੀ, ਇਹ ਇਹਨਾਂ ਨੂੰ ਸਾਦੇ ਨਾ, ਤੇ ਇਹਨਾਂ ਦਾ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹ ਬਾਜ ਨਾ ਆਏ ਪਿੰਡਾਂ ਦੇ ਵਿੱਚ ਸੱਦਣੋਂ, ਤਾਂ ਇਹਨਾਂ ਦਾ ਵੀ ਅਸੀਂ ਡਟਵਾਂ ਵਿਰੋਧ ਕਰਾਂਗੇ। ਇਹ ਆਪਦੇ ਪਿੰਡਾਂ ਦੇ ਵਿੱਚ ਸੱਦਣੋਂ ਹਟ ਜਾਣ ਜੇ ਹਜੇ ਤੱਕ ਵੀ, ਤੇ ਨਹੀਂ ਅਸੀਂ ਇਹਨਾਂ ਦਾ ਵੀ ਪੂਰਾ BJP ਵਾਂਗੂ ਵਿਰੋਧ ਕਰਾਂਗੇ। ਇਹਨਾਂ ਦੇ ਵੀ ਬਾਰਾਂ ਅੱਗੇ ਜਾਇਆ ਕਰਾਂਗੇ ਪ੍ਰਦਰਸ਼ਨ ਕਰਨ ਅਸੀਂ, ਜੇ ਇਹ ਸੱਦਣਗੇ ਤਾਂ। ਨਹੀਂ, ਅੱਜ ਉਹ ਕੈਂਸਲ ਕਰ ਗਏ ਜੀ, ਜਥੇਬੰਦੀਆਂ ਦਾ ਰੋਹ ਨੂੰ ਵੇਖਦੇ ਹੋਏ ਅੱਜ ਉਹ ਦੌਰਾ ਕੈਂਸਲ ਕਰ ਗਈ, ਅੱਜ ਇੱਥੇ ਆਈ ਨਹੀਂ। ਤੇ ਹੁਣ ਅਸੀਂ ਮਾਰਚ ਕਰਕੇ ਤੇ ਇਸ ਤੋਂ ਬਾਅਦ ਆਪਦਾ ਪ੍ਰਦਰਸ਼ਨ ਸਮਾਪਤ ਕਰਦੇ ਹਾਂ।
ਸ਼ਰਮਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਪ੍ਰਧਾਨ ਸੰਗਤ। ਅੱਜ ਅਸੀਂ ਦੋ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਵੱਲੋਂ ਇੱਥੇ ਜਿਹੜੀ ਬੀਬੀ ਪਰਮਪਾਲ ਕੌਰ ਜੀ ਨੂੰ ਕਿ ਜਿਹੜੀ ਬਾਦਲ ਗਰੁੱਪ ਦੇ ਵਿੱਚੋਂ ਬਦਲ ਕੇ ਹੁਣੇ-ਹੁਣੇ ਜਿਹੜੀ BJP ਦੇ ਵਿੱਚ ਆਈ ਹੈ, ਤੇ ਆਉਣ ਸਾਰ ਉਹਨਾਂ ਨੇ ਜਿਹੜੀ ਆਪਣੇ ਇੱਥੋਂ ਐਮਪੀ ਦੀ ਕੈਂਡੀਡੇਟ ਖੜੇ ਕੀਤਾ ਹੈ, ਉਸ ਦੇ ਵਿਰੋਧ ਦੇ ਵਿੱਚ ਅੱਜ ਉਹਨੇ ਇੱਥੇ ਉਹਨੇ ਆਉਣਾ ਸੀ। ਅੱਜ ਅਸੀਂ ਉਹਦੇ ਵਿਰੋਧ ਦੇ ਵਿੱਚ ਇੱਥੇ ਇਕੱਠੇ ਹੋਏ ਸੀਗੇ ਤੇ ਅਸੀਂ ਇਕੱਠੇ ਹੋ ਕੇ ਨਾਅਰੇਬਾਜ਼ੀ ਕੀਤੀ, ਪਿੰਡ ਦੇ ਵਿੱਚ ਮਾਰਚ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਵੀ ਉਹ ਆਉਂਦੀ ਹੈ, ਅਸੀਂ ਉਹਦਾ ਵਿਰੋਧ ਕਰਾਂਗੇ, ਕਿਉਂਕਿ BJP ਹੈ ਜਿਹੜੀ ਉਹ ਕੁੱਲ ਕਿਸਾਨਾਂ ਦੀ ਜਿਹੜੀ ਹੈ ਕਿ ਦੁਸ਼ਮਣ ਜਮਾਤ ਹੈ। ਉਸ ਨੇ ਦਿੱਲੀ ਦੇ ਵਿੱਚ ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਾਇਆ, ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ ਸਾਨੂੰ ਸਾਲ ਤੋਂ ਉੱਪਰ ਉੱਥੇ ਬੈਠਣਾ ਪਿਆ। ਸਾਡੇ ਦਿੱਲੀ ਜਾਂਦੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾ ਕੇ ਇੱਕ ਨੌਜਵਾਨ ਸ਼ਹੀਦ ਕੀਤਾ। ਉਹ ਆਪਣਾ ਇੱਕ ਮੁੰਡੇ ਨੂੰ ਪ੍ਰਿਤਪਾਲ ਨੂੰ, ਜਿਹੜਾ ਕਿ ਉੱਥੇ ਲੰਗਰ ਲੈ ਕੇ ਗਿਆ ਸੀਗਾ, ਉਸ ਨੂੰ ਬੋਰੀ ਦੇ ਵਿੱਚ ਕੁੱਟਮਾਰ ਕਰਕੇ ਸਿੱਟਿਆ, ਹਜੇ ਵੀ ਉਹਦਾ ਇਲਾਜ ਕਰਾਉਣ ਵਾਸਤੇ ਉਹ ਜੇਰੇ ਇਲਾਜ ਹੈ। ਤਾਂ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਜਿੱਥੇ ਵੀ BJP ਆਉਂਦੀ ਹੈ ਉਹਦਾ ਡਟ ਕੇ ਵਿਰੋਧ ਕਰਦੇ ਹਾਂ ਤੇ ਨਾਲ ਅਸੀਂ ਜਿਹੜੇ ਉਹਨਾਂ ਨੂੰ ਸੱਦਣ ਵਾਲੇ ਹੈ ਉਹਨਾਂ ਨੂੰ ਵੀ ਚੇਤਾਵਨੀ ਦਿੰਦੇ ਹਾਂ ਕਿ ਜੇ BJP ਸਾਡੀ ਦੁਸ਼ਮਣ ਜਮਾਤ ਦੇ ਵਿੱਚ ਹੈ ਤਾਂ ਤੁਸੀਂ ਵੀ ਪਿੰਡਾਂ ਵਾਲੇ ਸਾਡੇ ਦੁਸ਼ਮਣ ਜਮਾਤ ਦੇ ਵਿੱਚ ਹੀ ਆਓਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਤੁਸੀਂ ਸੱਦੋਗੇ ਅਸੀਂ ਹੋ ਸਕਦਾ ਵੀ ਤੁਹਾਡੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਘਰਾਂ ਦੇ ਅੱਗੇ ਜਿਹੜਾ ਪ੍ਰਦਰਸ਼ਨ ਕਰੀਏ ਤੇ ਤੁਹਾਡਾ ਵਿਰੋਧ ਕਰੀਏ।
ਸਿੰਘ ਪਥਰਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਤੇ ਨਿਰਮਾ ਸੰਗਤ ਬਲਾਕ ਤੋਂ। ਅੱਜ ਅਸੀਂ ਪਿੰਡ ਘੁੱਦੇ ਦੇ ਵਿੱਚ ਇੱਕ ਰੋਸ ਮਾਰਚ ਕੀਤਾ ਹੈ, ਜੋ BJP ਦੇ ਉਮੀਦਵਾਰ ਪਰਮਪਾਲ ਕੌਰ ਇੱਥੇ ਪਹੁੰਚ ਰਹੀ ਸੀ, ਉਹਦਾ ਅਸੀਂ ਵਿਰੋਧ ਕੀਤਾ, ਪਰ ਉਹ ਕਿਸਾਨਾਂ ਦੇ ਵਿਰੋਧ ਅੱਗੇ, ਕਿਸਾਨਾਂ ਦੇ ਰੋਹ ਅੱਗੇ ਇੱਥੇ ਨਹੀਂ ਪਹੁੰਚੀ। ਕਿਸਾਨ ਆਪਣਾ ਪ੍ਰੋਗਰਾਮ ਕੈਂਸਲ ਕਰ ਗਏ ਤੇ ਜਿਨ੍ਹਾਂ ਨੇ ਇੱਥੇ ਉਹਨੂੰ ਸੱਦਿਆ ਸੀ, ਅਸੀਂ ਉਹ ਘੜੰਮ ਚੌਧਰੀਆਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਜੇ ਨਹੀਂ ਤੁਸੀਂ ਬਾਜ਼ ਆਉਂਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਵਿਰੋਧ ਦੇ ਵਿੱਚ ਵੀ ਪ੍ਰਦਰਸ਼ਨ ਕੀਤੇ ਜਾਣਗੇ ਤੇ ਤੁਹਾਡਾ ਵੀ ਡਟਵਾਂ ਵਿਰੋਧ ਕੀਤਾ ਜਾਵੇਗਾ।